ਦੇ ਵਿੱਚ ਆਪ ਦੀ ਹੋਈ ਜਿੱਤ ਤੇ ਪ੍ਰਤੀਕਰਮ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਲੁਧਿਆਣਾ ਦੇ ਲੋਕਾਂ ਨੇ Sanjeev Arora ਨੂੰ ਜਿਤਾ ਕੇ ਸਾਬਿਤ ਕਰ ਦਿੱਤਾ ਹੈ ਕਿ ਲੋਕ ਵਿਕਾਸ ਦੇ ਮੁੱਦੇ ਤੇ ਵੋਟ ਦਿੰਦੇ ਹਨ।
ਉਪ ਚੁਣਾਵ ਜਿੱਤਣ ਤੋਂ ਬਾਅਦ ਜਲੰਧਰ ਵਿੱਚ ਖੁਸ਼ੀ ਦਾ ਮਾਹੌਲ ਹੈ। Sanjeev Arora ਵੱਲੋਂ 10,000 ਤੋਂ ਵੱਧ ਵੋਟਾਂ ਨਾਲ ਜਿਹੜੀ ਹੈ ਜਿੱਤ ਹਾਸਲ ਕੀਤੀ ਗਈ ਹੈ। ਕਾਫੀ ਉਤਾਰ ਚੜਾਅ ਵੀ ਦੇਖਣ ਨੂੰ ਮਿਲੇ ਨੇ, ਪਰ ਜਲੰਧਰ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ ਜਿੱਤਣ ਤੋਂ ਬਾਅਦ ਮਨਾਇਆ ਗਿਆ। ਸਾਡੇ ਨਾਲ ਮੌਜੂਦ ਹੈ ਮਹਿੰਦਰ ਭਗਤ, ਕੈਬਨਿਟ ਮਿਨਿਸਟਰ, ਉਹਨਾਂ ਨਾਲ ਗੱਲ ਕਰਦੇ ਹਾਂ। ਮਹਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪੰਜਾਬ ਦੀਆਂ ਨਜ਼ਰਾਂ ਜੋ ਹੈ ਲੁਧਿਆਣਾ ਵੈਸਟ 'ਚ ਲੱਗੀਆਂ ਸਨ। ਤੁਸੀਂ ਜਾਣਦੇ ਹੋ ਕਿ ਪੰਜਾਬ ਸਾਰੇ 'ਚ ਇੱਕੋ ਇਲੈਕਸ਼ਨ ਹੋ ਰਿਹਾ ਸੀ। ਅੱਜ ਦਾ ਰਿਜ਼ਲਟ ਆਇਆ ਹੈਗਾ ਔਰ ਇਸ ਗੱਲ ਦਾ ਸਬੂਤ ਹੈਗਾ ਕਿ ਜੋ ਪੰਜਾਬ ਦੀ ਜਨਤਾ ਹੈਗੀ ਹੈ, ਖਾਸ ਕਰਕੇ ਜੋ ਦੇਖਿਆ ਕਿ ਆਮ ਜਨਤਾ ਜਿਨ੍ਹਾਂ ਨੂੰ ਮਤਲਬ ਸਰਕਾਰ ਕੋਲੋਂ ਉਮੀਦਾਂ ਹੁੰਦੀਆਂ ਨੇ, ਉਹ ਸਾਰੇ ਹੀ ਖੁਸ਼ ਨਜ਼ਰ ਆਏ ਨੇ। ਉਹਨਾਂ ਨੇ, ਸ਼ਹਿਰੀ ਵੋਟਰਾਂ ਨੇ ਵੀ ਔਰ ਸਾਰੇ ਲੁਧਿਆਣਾ ਵੈਸਟ ਦੇ ਲੋਕਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਹੈਗੀਆਂ, ਅਸੀਂ ਉਹਦੇ ਨਾਲ ਸਹਿਮਤ ਹੈਗੇ ਹਾਂ, ਕਿਉਂਕਿ ਇਤਨੀ ਘੱਟ VOTING ਹੋਣ ਦੇ ਬਾਵਜੂਦ ਵੀ ਤਕਰੀਬਨ 11,000 ਦੇ ਲੀਡ ਨਾਲ ਜਿੱਤਣਾ ਇਹ ਆਪਣੇ ਆਪ 'ਚ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਹੈ। ਸੋ ਪਿਛਲੇ ਸਮੇਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੇ ਕੰਮ ਕੀਤੇ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੋਏ, ਚਾਹੇ ਉਹ ਇੰਡਸਟਰੀਜ਼ ਨੂੰ ਸਿੰਗਲ ਵਿੰਡੋ ਦੀ ਪਾਲਿਸੀ ਦੀ ਸਕੀਮ ਹੋਏ, ਹੈਲਪ ਹੋਵੇ ਉਹਦੇ ਨਾਲ ਨਾਲ ਰੀਸੈਂਟਲੀ ਅਸੀਂ ਕੀਤਾ ਹੈਗਾ ਈਜ਼ੀ ਰਜਿਸਟਰੀ ਜੋ ਹੈ, ਘਰ ਬੈਠੇ ਤੁਸੀਂ ਰਜਿਸਟਰੀ ਕਰਾ ਸਕਦੇ ਹੋ, ਜਿਹੜੇ ਕਿ ਲੋਕਾਂ ਨੂੰ ਪਹਿਲਾਂ ਜਾ ਕੇ ਤਹਿਸੀਲਦਾਰ ਦੇ, ਪਟਵਾਰੀਆਂ ਦੇ ਤਰਲੇ ਪਾਣੇ ਪੈਂਦੇ ਸਨ, ਧੱਕੇ ਖਾਣੇ ਪੈਂਦੇ ਹਨ। ਅੱਜ ਉਹਨਾਂ ਨੂੰ ਘਰ ਬੈਠਿਆਂ ਰਜਿਸਟਰੀਆਂ ਹੁੰਦੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਔਰ ਪੰਜਾਬ 'ਚ ਜਿਹੜਾ ਕਿ ਬਹੁਤ ਵੱਡਾ ਇੱਕ ਜੋ ਨਵਾਂ ਰਿਫਾਰਮਸ ਆਉਣ ਵਾਲਾ ਹੈਗਾ ਲੈਂਡ ਪੂਲਿੰਗ, ਉਹਦੇ ਨਾਲ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਵੈਲਿਊ ਮਿਲੇਗੀ ਜ਼ਮੀਨ ਦੀ। ਔਰ ਉਹਦੇ ਨਾਲ ਇੱਕ ਜੋ ਪੰਜਾਬ ਹੈਗਾ ਇੱਕ ਬਹੁਤ ਪਲਾਨਡ ਤਰੀਕੇ ਨਾਲ ਡਿਵੈਲਪ ਹੋਏਗਾ, ਜਿਹੜਾ ਕਿ ਅੱਗੇ ਛੋਟੇ ਛੋਟੇ ਡਿਵੈਲਪਰ ਅਨਆਥੋਰਾਈਜ਼ਡ ਕਲੋਨੀਆਂ ਬਣਾ ਕੇ ਜੋ ਪੰਜਾਬ ਦੀ ਖੂਬਸੂਰਤੀ ਨੂੰ ਵਿਗਾੜ ਰਹੇ ਸਨ, ਉਹ ਹੁਣ ਇੱਕ ਬਹੁਤ ਵਧੀਆ ਕਲੋਨੀਆਂ ਬਣਨਗੀਆਂ, ਜਿੱਥੇ ਲੋਕਾਂ ਦਾ, ਕਿਸਾਨਾਂ ਨੂੰ ਆਪਣਾ ਸਹੀ ਪੈਸਾ ਮਿਲੇਗਾ ਔਰ ਲੋਕਾਂ ਨੂੰ ਸਸਤੇ ਦਾਮ ਦੇ ਉੱਪਰ ਜਿਹੜੇ ਆਪਣੇ ਪਲਾਟ ਮਿਲਣਗੇ, ਆਪਣੇ ਘਰ ਬਣਾ ਸਕਣਗੇ। ਸੋ ਇਹ ਜੋ ਰਿਜ਼ਲਟ ਹੈ, ਉਹਦੇ ਨਾਲ ਨਾਲ ਦੇਖੋ ਕਿ ਜੋ ਗੁਜਰਾਤ ਹੈਗਾ, ਗੁਜਰਾਤ ਦੇ ਵਿੱਚ ਭਾਜਪਾ ਦੀ ਸਰਕਾਰ ਹੈਗੀ ਹੈ, ਸੈਂਟਰ 'ਚ ਭਾਜਪਾ ਸਰਕਾਰ ਹੈਗੀ ਹੈ, ਉਹਦੇ ਬਾਵਜੂਦ ਆਮ ਆਦਮੀ ਪਾਰਟੀ ਦਾ ਉਮੀਦਵਾਰ ਬੜੇ ਅੱਛੇ ਮਾਰਜਨ ਜਿੱਤਿਆ ਹੈਗਾ। ਇਸ ਗੱਲ ਦਾ ਸਬੂਤ ਹੈਗਾ ਕਿ ਲੋਕਾਂ ਨੇ ਸਾਰੇ ਦੇਸ਼ ਵਿੱਚ, ਕੇਵਲ ਪੰਜਾਬ ਵਿੱਚ ਹੀ ਨਹੀਂ, ਸਾਰੇ ਦੇਸ਼ ਵਿੱਚ, ਬਾਕੀ ਹੋਰ ਸੂਬਿਆਂ ਵਿੱਚ ਵੀ ਲੋਕਾਂ ਨੇ ਆਮ ਆਦਮੀ ਪਾਰਟੀ, ਖਾਸ ਕਰਕੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਪਲਾਨਿੰਗ ਹੈਗੀ ਹੈ, ਜੋ ਉਹਨਾਂ ਦਾ ਲੋਕਾਂ ਦੇ ਪ੍ਰਤੀ ਉਹਨਾਂ ਦੀ ਸ਼ਰਧਾ ਹੈਗੀ ਕਿ ਲੋਕਾਂ ਨੂੰ ਇੱਕ ਅੱਛਾ, ਸੁਤੰਤਰ ਔਰ ਇੱਕ ਕਰਪਸ਼ਨ ਰਹਿਤ ਲੋਕਾਂ ਨੂੰ ਰਾਜ ਮਿਲੇ, ਉਹ ਉਹਦੇ ਵੱਲ ਅੱਗੇ ਵਧ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਦੇਸ਼ ਵਿੱਚ ਹੀ ਆਮ ਆਦਮੀ ਪਾਰਟੀ ਦੀ ਲਹਿਰ ਹੋਏਗੀ। ਔਰ ਅੱਜ ਜੋ ਰਿਜ਼ਲਟ ਲੁਧਿਆਣੇ ਦਾ ਆਇਆ, ਖਾਸ ਕਰਕੇ ਪਾਰਟਿਕੂਲਰਲੀ ਪੰਜਾਬ ਬਾਰੇ ਗੱਲ ਕਰਾਂ, ਤੇ ਅੱਜ ਦੇ ਰਿਜ਼ਲਟ ਨੇ ਤੈਅ ਕਰ ਦਿੱਤਾ ਹੈ ਕਿ 2027 ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਬਣਨ ਜਾ ਰਹੀ ਹੈ। ਇਹ ਤੈਅ ਹੋ ਗਿਆ ਇਸ ਗੱਲ ਦੀ ਇਸ ਦੇ ਰਿਜ਼ਲਟ ਤੋਂ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ।
ਆਪ ਭਗਤ ਜੀ, ਇੱਕ ਕਿਹਾ ਗਿਆ ਕਿ 20 ਤੋਂ 25,000 ਮਾਰਜਨ ਨਾਲ ਸੀਟ ਜਿੱਤੀ ਜਾਏਗੀ, ਪਰ ਸੀਟ ਜਿਹੜੀ ਹੈ 11,000 ਨਾਲ ਜਿੱਤੀ ਗਈ। ਕੀ ਕਾਰਨ ਸਮਝਦੇ ਹੋ ਵੀ ਇੰਨਾ ਘੱਟ ਮਾਰਜਨ ਕਿਉਂ ਹੋਇਆ? ਕੋਈ ਕਾਫੀ ਉਤਾਰ ਚੜਾਵ ਦੇਖਣ ਨੂੰ ਇਹਦੇ ਵਿੱਚ ਮਿਲੇ ਨੇ। ਤਿੰਨ ਰਾਊਂਡ ਦੇ ਵਿੱਚ ਅੱਗੇ ਸੀ, ਚੌਥੇ ਪੰਜਵੇਂ ਰਾਊਂਡ 'ਚ, ਛੇਵੇਂ ਜਾ ਕੇ ਫਿਰ ਡਾਊਨ ਆਣੇ ਸ਼ੁਰੂ ਹੋ ਗਏ, ਫਿਰ ਆਪ ਕੀ ਕੀ ਸਮਝਦੇ ਹੋ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਗੱਲ ਕੀਤੀ ਹੈਗੀ ਨਾ ਕਿ ਜਿਹੜੀ ਪੋਲਿੰਗ ਹੋਈ ਹੈ, ਤਕਰੀਬਨ 51% ਹੋਈ ਹੈਗੀ ਹੈ। ਉਹਦੇ ਨਾਲ ਅਗਰ ਪੋਲਿੰਗ ਘੱਟ ਹੋਏਗੀ ਤੇ ਡੈਫੀਨਿਟਲੀ ਮਾਰਜਨ ਵੀ ਘੱਟ ਹੋਏਗਾ। ਅਗਰ ਪੋਲਿੰਗ ਜ਼ਿਆਦਾ ਹੁੰਦੀ ਤੇ ਤਕਰੀਬਨ 20,000 ਤੇ ਤੁਸੀਂ ਜਿਹੜਾ ਕਿਹਾ ਚਲੇ ਜਾਣਾ ਸੀ, ਪਰ ਪੋਲਿੰਗ ਘੱਟ ਹੋਣ ਦੇ ਕਾਰਨ 11,000 ਵੀ ਜਿਹੜਾ ਹੈਗਾ, ਇਹ ਆਪਣੇ ਆਪ 'ਚ ਬਹੁਤ ਵੱਡਾ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਤੇ ਲੋਕੀ 2-2 ਹਜ਼ਾਰ ਤੇ ਹਜ਼ਾਰ ਹਜ਼ਾਰ ਤੇ ਐਮਐਲਏ ਬਣਦੇ ਨੇ, ਪਰ ਇਹਦੇ 11,000 ਦਾ ਬੜਾ ਵੱਡਾ ਮਾਰਜਨ ਹੈਗਾ, ਤੁਸੀਂ ਛੋਟਾ ਮਾਰਜਨ ਨਹੀਂ ਕਹਿ ਸਕਦੇ। ਘੱਟ ਪੋਲਿੰਗ ਹੋਣ ਦੇ ਬਾਵਜੂਦ ਵੀ ਇੰਨਾ ਵੱਡਾ ਮਾਰਜਨ ਆਉਣਾ, ਇਹ ਮੈਂ ਕਹਿ ਸਕਦਾ ਕਿ ਬੜਾ ਵੱਡਾ ਲੋਕਾਂ ਦੇ ਇੱਕ ਫਤਵਾ ਜਿਹੜਾ ਹੈਗਾ, ਬੜਾ ਅੱਛਾ ਇਨ ਦਾ ਫੇਵਰ ਆਫ ਆਮ ਆਦਮੀ ਪਾਰਟੀ ਦਿੱਤਾ ਹੈਗਾ।
ਅਗਰ ਗੱਲ ਕਰੀਏ, ਚੱਬੇਵਾਲ ਵਿੱਚ ਇਲੈਕਸ਼ਨ ਹੋਈ, 53% ਵੋਟ ਪੋਲ ਹੋਈ ਸੀ, ਇੱਥੇ 51% ਵੋਟ ਪੋਲ ਹੋਈ ਹੈ, ਲੇਕਿਨ ਉਹ 28,000 ਤੋਂ ਵੱਧ ਸੀਟ ਜਿੱਤੀ ਗਈ ਸੀ। ਕੀ ਕਾਰਨ ਸਮਝਦੇ ਹੋ?
ਦੇਖੋ, ਹਰ ਸੀਟ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈਗਾ। ਲੁਧਿਆਣਾ ਜਿਹੜਾ ਹੈਗਾ, ਉਹ ਇੱਕ ਇੰਡਸਟਰੀ ਸਟੇਟ ਹੈਗਾ। ਇੱਕ ਹਰ ਸੀਟ ਵਿਧਾਨ ਸਭਾ ਦੀ ਇੱਕ ਉਹਦੀ ਆਪਣੀ ਇੱਕ ਬਣਤਰ ਹੁੰਦੀ ਹੈ, ਉਹ ਲੋਕਾਂ ਦਾ ਇੱਕ ਆਪਣਾ ਸਰੂਪ ਹੁੰਦਾ ਹੈਗਾ। You Can't compare ਕਿ ਸਾਰੀ ਜਗ੍ਹਾ ਇੱਕੋ ਜਿਹਾ ਲੀਡ ਆਉਂਦੀ ਹੈਗੀ ਹੈ। ਹਰ ਜਗ੍ਹਾ ਕਿਤੇ ਘੱਟ ਵੀ ਆਉਂਦੀ, ਕਿਤੇ ਵੱਧ ਵੀ ਆਉਂਦੀ ਹੈਗੀ ਹੈ। ਸੋ ਇਸ ਕਰਕੇ ਇਹ ਕੋਈ ਮਤਲਬ ਨਹੀਂ, ਮੇਨ ਮਤਲਬ ਹੈ ਜਿੱਤਣ ਦਾ, ਔਰ 11,000 ਜਿਹੜੀ ਲੀਡ ਹੈਗੀ, ਬਹੁਤ ਵੱਡੀ ਲੀਡ ਹੈਗੀ।
ਕੀ ਜਲਦ ਜਲੰਧਰ ਦੇ ਵਿੱਚ ਵੀ ਹੁਣ ਬਾਈ ਇਲੈਕਸ਼ਨ ਦੇਖਣ ਨੂੰ ਮਿਲੇਗੀ?
ਦੇਖੋ, ਜਿਹੜਾ ਇਲੈਕਸ਼ਨ ਹੈਗਾ, ਸਾਡੀ ਹਾਈ ਕਮਾਂਡ ਜਿਹੜੀ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਨੇ, ਇਹ ਉਹਨਾਂ ਦਾ ਮੈਟਰ ਹੁੰਦਾ ਹੈਗਾ, ਉਹਦੀ ਪਾਲਿਸੀਜ਼ ਹੈਗੀਆਂ, ਜਿਵੇਂ ਜਿਵੇਂ ਤੈਅ ਕਰਦੀਆਂ ਹੈਗੀਆਂ। ਨਾਲੇ it is not in the hand of state government. ਇਹ ਤੇ ਨੈਸ਼ਨਲ ਕਮਿਸ਼ਨ ਜਿਹੜਾ ਹੁੰਦਾ ਨਾ, ਇਲੈਕਸ਼ਨ ਕਮਿਸ਼ਨ ਇਲੈਕਸ਼ਨ ਹੁੰਦਾ ਹੈਗਾ, ਉਹਦੇ ਹਿਸਾਬ ਦੇ ਹੁੰਦਾ ਉਹਨਾਂ ਕੀ ਕੀ ਕਰਾਉਣਾ ਹੈਗਾ। ਜਦੋਂ ਜਦੋਂ ਮੌਕਾ ਮਿਲਦਾ ਹੈਗਾ ਸਰਕਾਰ, ਦੇਖੋ ਨਾ, ਪਹਿਲੇ ਲੁਧਿਆਣਾ ਵੈਸਟ ਸੀਟ ਖਾਲੀ ਹੋਈ ਨਾ, ਆਪਣੇ ਆਪ ਹੀ ਕੇਂਦਰ ਸਰਕਾਰ ਨੇ ਕਰਾਤਾ। ਏਦਾਂ ਹੀ ਜਦੋਂ ਵੀ ਲੋੜ ਪਏਗੀ, ਜਦੋਂ ਵੀ ਮਾਹੌਲ ਬਣੇਗਾ, ਉਹਦੇ ਬਾਵਜੂਦ ਉੱਦਾਂ ਵੀ ਹੋਏਗਾ।
ਬਿਲਕੁਲ, ਦੇਖੋ, ਮਹਿੰਦਰ ਭਗਤ ਜੀ ਵੱਲੋਂ ਕਿਹਾ ਗਿਆ ਹੈ ਕਿ ਬਹੁਤ ਡਿਵੈਲਪਮੈਂਟ ਦੇ ਕੰਮ ਕੀਤੇ ਗਏ ਨੇ, ਜਿਹਦੇ ਨਾਲ ਕਿ ਜਲੰਧਰ ਦੀ ਜਿਹੜੀ ਲੁਧਿਆਣਾ ਦੀ ਸੋਰੀ ਸੀਟ ਵੈਸਟ ਜਿਹੜੀ ਹੈ ਜਿੱਤੀ ਗਈ ਹੈ। ਔਰ ਉਹਨਾਂ ਵੱਲੋਂ ਇਹ ਵੀ ਗੱਲ ਕੀਤੀ ਕਿ ਪੋਲਿੰਗ ਘੱਟ ਹੋਣ ਦੇ ਬਾਵਜੂਦ ਵੀ 11,000 ਤੋਂ ਜਿਹੜੀ ਸੀਟ ਜਿੱਤੀ ਗਈ ਹੈ। ਦੂਜੇ ਪਾਸੇ ਅਗਰ ਗੱਲ ਕਰੀਏ ਤੇ ਜਲੰਧਰ ਦੇ ਕੋਚਾਂ ਤੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਵਾ ਆਪਣਾ ਸੈਂਟਰ ਦਾ ਮਸਲਾ ਵਾ, ਜਦੋਂ ਵੀ ਇੱਥੇ ਆਪਣਾ ਲੋੜ ਪਏਗੀ ਇੱਥੇ ਵੀ ਜਿਹੜੇ ਚੁਣਾਵ ਕਰਾਏ ਜਾਣਗੇ, ਜਾਣੀ ਕਿ ਜਲਦ ਹੀ ਲੋਕਾਂ ਨੂੰ ਹੁਣ ਜਲੰਧਰ ਸੈਂਟਰ ਦੇ ਵਿੱਚ ਵੀ ਚੁਣਾਵ ਦੇਖਣ ਨੂੰ।